ਭਾਨੇ ਸਿੱਧੂ ਦੇ ਘਰ ਪਹੁੰਚੀਆਂ ਕਿਸਾਨ ਜਥੇਬੰਦੀਆਂ, ਸੋ ਲੈ ਗਏ ਵੱਡੇ ਫੈਸਲੇ। ਆਜੋ ਦੋਸਤੋ, ਤੁਹਾਨੂੰ ਸੁਣਾਉਂਦੇ ਆ ਕਿ ਪੰਜਾਬ ਦੇ ਅ, ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ ਭਾਨੇ ਸਿੱਧੂ ਦੇ ਘਰ। ਆਪਾਂ ਵੀ ਪ- ਪ- ਭਾਨੇ ਸਿੱਧੂ ਦੇ ਘਰ ਪਹੁੰਚੇ ਆ ਅਤੇ ਵੱਡੇ ਫੈਸਲੇ ਲਏ ਗਏ ਨੇ। ਸੋ ਕੀ ਕੀ ਫੈਸਲੇ ਲਏ ਗਏ ਨੇ, ਤਾਂ ਆਜੋ ਦੋਸਤੋ, ਗੱਲਬਾਤ ਕਰਾਂਗੇ ਪੂਰੀ ਤੇ ਤੁਹਾਨੂੰ ਸੁਣਾਵਾਂਗੇ ਕਿ ਆਖਿਰ ਅੱਗੇ ਦਾ ਜਿਹੜਾ ਪ੍ਰੋਗਰਾਮ ਹੈ ਭਾਨੇ ਸਿੱਧੂ ਨੂੰ ਬਚਾਉਣ ਦੇ ਲਈ, ਉਹਦੇ ਹੱਕ ਦੇ ਲਈ ਕੀ ਕੀ ਹੈ। ਤੇ ਆਓ ਫਿਰ ਕਰਦੇ ਹਾਂ ਸਾਰੀ ਗੱਲਬਾਤ।
ਕੱਢਣਾ ਪਿਆ ਬੈਠ ਪੁੱਛ ਲਓ ਜੇ ਡੋਂਗ ਤੇ ਹਾਰ ਕੇ ਮੈਂ ਪਾਣੀ ਚੱਕ ਗਿਆ।
ਅਨਪੜ੍ਹ ਹੈ, ਅਨਪੜ੍ਹ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਭਾਨੇ ਸਿੱਧੂ ਦਾ ਜਿਹੜਾ ਉਨੱਤੀ ਤਰੀਕ ਅ, ਭਾਨੇ ਸਿੱਧੂ ਬਾਰੇ ਇਕੱਠ ਜਿਹੜਾ ਕਿਹਾ ਜਾ ਰਿਹਾ, ਉਹਦੀ ਕੀ ਟਾਈਮ ਕੀ ਹੈ ਤੇ ਕੀ ਪ੍ਰੋਗਰਾਮ ਉਸ ਦਿਨ ਦਾ?
ਮੈਂ ਦਰਸ਼ਨ ਸਿੰਘ ਮਹਿਤਾ, ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ ਜ਼ਿਲ੍ਹਾ। ਅੱਜ ਅਸੀਂ ਕਾਫੀ ਜਥੇਬੰਦੀਆਂ ਨੇ ਵਿਚਾਰ ਚਰਚਾ ਵਾਸਤੇ ਬਾਈ ਦੇ ਘਰੇ ਪ੍ਰੋਗਰਾਮ ਰੱਖਿਆ ਸੀ। ਪ੍ਰੋਗਰਾਮ ਦੇ ਵਿੱਚ ਫੈਸਲਾ ਕੀਤਾ ਗਿਆ ਵੀ ਅਸੀਂ ਪਹਿਲਾਂ ਥੋੜ੍ਹਾ ਜਿਹਾ ਗਲਤ ਕਰ ਬੈਠੇ, ਜਿਹੜੀ ਲੁਧਿਆਣਾ ਤੋਂ ਜ਼ਮਾਨਤ ਕਰਾ ਬੈਠੇ ਤਾਲਮੇਲ ਦੀ ਘਾਟ ਕਾਰਨ, ਤਾਂ ਸਰਕਾਰ ਨੇ ਆਪਣਾ ਨਵਾਂ ਪੈਂਤੜਾ ਖੇਡਦੇ ਹੋਏ ਉਹਨੂੰ ਨਵੇਂ ਪਰਚੇ 'ਚ ਮਤਲਬ ਚੈਨੀ ਚੋਰ ਬਣਾਤਾ, ਜਿਹੜਾ ਇਸ ਕੰਮ ਦੇ ਰਾਹ ਵੀ ਨਹੀਂ ਪੈਂਦਾ, ਲੋਕਾਂ ਦੀਆਂ ਇੱਜ਼ਤਾਂ ਦੀ ਰਾਖੀ ਕਰਦਾ, ਲੋਕਾਂ ਦੇ ਪੈਸੇ ਵਾਪਸ ਕਰਾਉਂਦਾ ਤੇ ਆਪਣਾ ਇਹ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਚੰਗੀ ਪੈਲੀ ਵੀ ਹੈਗੀ ਉਹਦੇ ਕੋਲ। ਤੁਸੀਂ ਜਗ੍ਹਾ ਵੀ ਦੇਖ ਰਹੇ ਹੋ, ਉਹਨਾਂ ਦੇ ਘਰੇ ਬੈਠੇ ਆਪਾਂ। ਕੀ ਇਹੋ ਜਿਹੇ ਇਨਸਾਨ ਨੂੰ ਜਿਹੜੀ ਇੱਥੋਂ ਦੀ ਘਟੀਆ ਗਿਰੀ ਹੋਈ ਸਿਆਸਤ, ਜਿਹੜਾ ਚੁਣਿਆ ਹੋਇਆ, ਜਿਹੜਾ ਲੋਕਾਂ ਦਾ ਕਹਿੰਦਾ ਹੁੰਦਾ ਸੀ ਮੈਂ ਲੋਕਾਂ ਦਾ ਨੁਮਾਇੰਦਾ, ਆਪ ਲੋਕਾਂ ਦਾ, ਜੇ ਕਿਸੇ ਦਾ ਇੱਕ ਰੁਪਈਆ ਵੀ ਬਚਦਾ ਹੋਵੇ ਮੈਥੋਂ ਸਾਈਨ ਕਰਾ ਲਓ, ਉਹ ਬੰਦਾ ਅੱਜ ਕਿਹੜੇ ਰਸਤੇ ਪਿਆ ਹੋਇਆ। ਸਾਡੇ ਨੌਜਵਾਨਾਂ ਨੂੰ ਮੈਂ ਕਹੂੰ, ਸਾਡੇ ਪੁਰਾਣੇ ਸਾਥੀ ਬੈਠੇ ਨੇ ਕਾਹਨ ਸਿੰਘ ਵਾਲੇ ਵਰਗੇ, ਵੀ ਪਹਿਲਾ ਇਤਿਹਾਸ ਆ ਮੁੱਖ ਮੰਤਰੀ ਨੇ ਸਾਡੇ ਸਿੱਖ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਭੇਜਿਆ ਹੋਵੇ। ਇਹ ਸਾਰਿਆਂ ਨੂੰ ਨਿਕੰਮੀ ਸਰਕਾਰ ਸਾਬਤ ਹੋਈ ਆ, ਜਦੋਂ ਕਿ ਸਾਡੀਆਂ ਇੱਥੇ ਜਿਹੜੀਆਂ ਜੇਲ੍ਹਾਂ ਨੇ ਹਰ ਇੱਕ ਨੂੰ ਰੱਖਣ ਦੇ ਕਾਬਲ ਨੇ, ਪਰ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਿਆ ਗਿਆ ਤੇ ਨਜਾਇਜ਼ ਪਰਚੇ ਪਾ ਕੇ ਅੱਜ ਭਾਨੇ ਸਿੱਧੂ ਵਰਗਿਆਂ ਨੂੰ ਜਿਹੜੇ ਜ਼ਬਾਨ ਖੋਲ੍ਹਦੇ ਨੇ ਸਰਕਾਰ ਵਿਰੁੱਧ, ਮੈਂ ਚੈਲੰਜ ਕਰਦਾ ਉਸ ਮੁੱਖ ਮੰਤਰੀ ਨੂੰ ਵੀ ਮੇਰੇ ਤੇ ਅਠਾਰਾਂ ਪਰਚੇ ਨੇ, ਮੇਰੀ ਅਰੈਸਟ ਪਾ ਪੁੱਤ, ਦਿਖਾਵਾਂਗੇ ਪੰਜੀ ਦਾ ਭੌਣ, ਦੇਖਾਂਗੇ ਕਿਹੜੇ ਭਾਅ ਵਿਕਦੀ ਆ। ਕੱਲੀ ਕਮੇਡੀ ਕਰਕੇ ਨਹੀਂ ਸਰਨਾ ਵੀ ਮੈਨੂੰ ਭਾਨੇ ਦੀ ਵੀਡੀਓ ਪਾ ਦੇ ਕੋ ਕੁੱਟ ਕੇ। ਤੂੰ ਆਈ ਐ, ਤੋਂ ਬਾਅਦ ਚੌਵੀ ਦੀਆਂ ਇਲੈਕਸ਼ਨਾਂ ਆਉਂਦੀਆਂ ਨੇ, ਤੈਨੂੰ ਇਹ ਲੋਕ ਕੁੱਟਣਗੇ। ਜਿਹੜੇ ਲੋਕਾਂ ਨੂੰ ਥਾਣੇ 'ਚ ਲਿਜਾ ਕੇ ਨੌਜਵਾਨਾਂ ਨੂੰ ਅੱਜ ਝੂਠੇ ਪਰਚੇ ਦੇ ਕੇ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਚੋਰ ਠੱਗ ਦਾ ਰੁਤਬਾ ਦੇ ਰਿਹਾ, ਉਹੀ ਨੌਜਵਾਨ ਤੇਰੇ ਛਿੱਤਰ ਮਾਰਨਗੇ ਛਿੱਤਰ। ਇਹ ਗੱਲ ਨੋਟ ਕਰ ਲਈ। ਨਾ ਤਾਂ ਅੱਜ ਬੋਲਣ ਤੋਂ ਅੱਜ ਡਰਦੇ ਹਾਂ, ਨਾ ਕੱਲ੍ਹ ਡਰਾਂਗੇ, ਨਾ ਤੇਰੀ ਘੁਰਕੀ ਤੋਂ ਪਹਿਲਾਂ ਡਰਿਆ ਤੇ ਨਾ ਅੱਜ ਡਰਾਂਗੇ। ਤੂੰ ਆਪਦੀਆਂ ਜਿਹੜੀਆਂ ਹਰਕਤਾਂ ਨੇ, ਜਿਹੜੀਆਂ ਕਰਤੂਤਾਂ ਨੇ ਕਰ ਲਾ, ਕਿਉਂਕਿ ਜਿਹੜੀ ਤੇਰੀ ਮਾਂ ਕਹਿੰਦੀ ਹੁੰਦੀ ਮੈਂ ਪੈਨਸ਼ਨ ਤੇ ਗੁਜ਼ਾਰਾ ਕਰਦੀ ਹਾਂ ਉਹਦੇ ਘਰ ਵਾਲੇ ਤੇ ਪੱਚੀ ਹਜ਼ਾਰ ਤੇ, ਅੱਜ ਕਿੱਥੋਂ ਸਵਾ ਕਿਲੋ ਸੋਨਾ ਆ ਗਿਆ ਉਹਦੇ। ਤੇਰੇ ਸੱਤ ਤਿੰਨ ਲੱਖ ਦੀ ਜਿਹੜੀ ਜੁੱਤੀ ਕਿੱਥੋਂ ਆ ਗਈ ਤੇ ਛੇ ਛੇ ਲੱਖ ਦੀ ਜਾਕਟ ਤੇਰੇ ਕਿੱਥੋਂ ਆ ਗਈ? ਤੇਰੇ ਘਰ ਵਾਲੀ ਦੇ ਸੋਨਾ ਢਾਈ ਤੋਲੇ ਢਾਈ ਕਿਲੋ ਕਿੱਥੋਂ ਆ ਗਿਆ? ਪਹਿਲੀ ਗੱਲ ਤਾਂ ਤੈਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਸਾਡੀ ਪੰਜਾਬ ਦੀ ਅਣਖ ਆ, ਅਸੀਂ ਇੱਕ ਵਿਆਹ ਕਰਾ ਕੇ ਦੂਜਾ ਵਿਆਹ ਨਹੀਂ ਕਰਾਉਂਦੇ। ਤੇਰੇ ਬੱਚੇ ਡਾਰਤੀ, ਕੁੜੀ ਤੇਰੀ ਵਿਆਹੁਣ ਵਾਲੀ ਆ, ਤੂੰ ਪੰਜਾਹ ਸਾਲ ਦਾ ਹੋ ਕੇ ਪੱਚੀ ਸਾਲ ਦੀ ਕੁੜੀ ਨਾਲ ਵਿਆਹ ਕਰਾਉਣਾ, ਓਏ ਇਹੋ ਜਿਹੀਆਂ ਹਰਕਤਾਂ ਵਾਲਾ ਬੰਦਾ ਜਿਹਨੂੰ ਅਸੀਂ ਕੁਰਸੀ ਲੋਕਾਂ ਨੇ ਕੁਰਸੀ ਤੇ ਬਹਾਤਾ। ਆ ਮੈਂ ਤਾਂ ਕਹੂੰ ਬਾਨਵੇਂ ਦੀ ਕਤੀੜ ਜਿਹੜੀ ਜਿਤਾ ਕੇ ਭੇਜੀ ਆ, ਇਹੋ ਜਿਹਿਆਂ ਦੀ ਸਾਨੂੰ ਲੋੜ ਨਹੀਂ। ਸਾਡੇ ਨੌਜਵਾਨ ਭਾਨੇ ਸਿੱਧੂ ਨੂੰ ਅਸੀਂ ਬਾਹਰ ਲੈ ਕੇ ਆਉਣਾ, ਜਿਹੜੇ ਹੱਥੀਂ ਇਹਨਾਂ ਨੇ ਪਰਚੇ ਕੀਤੇ ਨੇ ਉਸੇ ਹੱਥਾਂ ਨਾਲ ਰੱਦ ਕਰਦੇ ਹੁੰਦੇ ਨੇ। ਸਾਡਾ ਇਤਿਹਾਸ ਆ ਜਥੇਬੰਦੀਆਂ ਦੇ, ਅਸੀਂ ਤਾਂ ਮੋਦੀ ਤੋਂ ਵਾਪਸ ਕਰਾ ਲਏ ਤੀ। ਇਹ ਕਿਹੜੇ ਬਾਗ ਦੀ ਮੂਲੀ ਆ? ਇਹ ਤਿੰਨ ਦਿਨ ਹੀ ਗਏ ਤੀ ਚੰਡੀਗੜ੍ਹ 'ਚ, ਤਿੰਨ ਦਿਨਾਂ 'ਚ ਰਿੰਗਦਾ ਤੀ ਵੱਡੇ ਜਹਾਜ਼ ਵਾਂਗੂ ਵੀ ਮੈਂ ਇੱਥੋਂ ਮੀਟਿੰਗ ਲੈ ਲਓ। ਉੱਨੀ ਤਰੀਕ ਦੀ ਮੀਟਿੰਗ ਲੈਤੀ ਤੀ, ਦਿੱਤੀ ਤੀ ਜਰਕ ਨੇ। ਤੇ ਅੱਜ ਭਾਨੇ ਸਿੱਧੂ ਨੂੰ ਦਿਲ ਛਡਾਉਣ ਵਾਸਤੇ ਅਸੀਂ ਸਾਰੇ ਜਥੇਬੰਦੀਆਂ ਵੱਲੋਂ ਐਲਾਨ ਕਰਦੇ ਹਾਂ ਵੀ ਅਸੀਂ ਉਹਨੂੰ ਬਿਨਾਂ ਜ਼ਮਾਨਤ ਤੋਂ ਜੋ ਪਿੱਛੇ ਕਰ ਲਿਆ ਕਰ ਲਿਆ, ਹੁਣ ਇਦੋਂ ਗਾਹਾਂ ਗਲਤੀ ਨਹੀਂ ਕਰਾਂਗੇ। ਉਨੱਤੀ ਤਰੀਕ ਦਾ ਪ੍ਰੋਗਰਾਮ ਆ ਲਿਖਿਆ ਇੱਥੇ ਕੋਟਦੁੱਨਾ ਦੀ ਮੰਡੀ ਦੇ ਵਿੱਚ, ਵੱਡਾ ਇਕੱਠ ਕਰਾਂਗੇ। ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਸਾਡੀਆਂ ਮਾਵਾਂ ਭੈਣਾਂ ਨੂੰ ਵੀ ਆਓ ਉਸ ਅਨਿਆਂ ਦੇ ਵਿਰੁੱਧ ਜਿਹਨੂੰ ਨਜਾਇਜ਼ ਚੈਨੀ ਚੋਰ ਕਹਿ ਕੇ ਇੱਕ ਚੰਗੇ ਘਰਾਣੇ ਦੇ ਮੁੰਡੇ ਨੂੰ ਅੰਦਰ ਕੀਤਾ। ਅੱਜ ਕੱਲੀ ਉਸ ਘਰੇ ਅੱਗ ਲੱਗੀ ਨਾ ਦੇਖੋ, ਇਹ ਅੱਗ ਘਰ ਘਰ ਲੱਗਣੀ ਹੈ। ਜਿੰਨੇ ਨੌਜਵਾਨ ਸੁਣਦੇ ਹੋ, ਗਾਹਾਂ ਜਿੰਨੇ ਚੈਨਲਾਂ ਤੇ ਸੁਣਦੇ ਸੁਣਾਉਣਾ ਕਿਸੇ ਨੂੰ, ਇਹ ਅੱਗ ਭਾਨੇ ਸਿੱਧੂ ਦੇ ਘਰੇ ਨਾ ਦੇਖੋ ਅੱਜ। ਇਹ ਅੱਗ ਨੇ ਵੱਧ ਕੇ ਲਾਟਾਂ ਬਣ ਕੇ ਸਾਰਿਆਂ ਦੇ ਘਰਾਂ 'ਚ ਵੜਨਾ।
ਤੁਹਾਡੇ ਉਹ ਯਾਦ ਕਰਾਉਣੀ ਆ ਚੁਰਾਸੀ, ਜਾਂ ਤੁਹਾਡੇ ਚ ਯਾਦ ਕਰਾਉਣਾ ਜਦੋਂ ਬੇਅੰਤੇ ਬੁੱਚੜ ਵਰਗਿਆਂ ਨੇ ਸਾਡੇ ਨੌਜਵਾਨ ਮਾਰੇ ਸੀ, ਉਹ ਦਿਨ ਭਗਵੰਤ ਮਾਨ ਨੇ ਤੁਹਾਡੇ ਚੇਤੇ ਕਰਾਉਣੇ, ਯਾਦ ਰੱਖ ਲਿਓ। ਪਰ ਮੈਂ ਚੈਲੰਜ ਕਰਦਾ ਬੀਕੇਯੂ ਡਟਕਾਉਂਦਾ ਤੇ ਸਾਡੀਆਂ ਜਿੰਨੀਆਂ ਭਰਾਤਰੀ ਜਥੇਬੰਦੀਆਂ ਨੇ ਸਾਰਿਆਂ ਵੱਲੋਂ ਵੀ ਅਸੀਂ ਬਿਨਾਂ ਜ਼ਮਾਨਤ ਕਰਾਏ ਭਾਨੇ ਸਿੱਧੂ ਨੂੰ ਰਿਹਾ ਕਰਾਉਣਾ। ਅਗਲਾ ਪ੍ਰੋਗਰਾਮ ਉਨੱਤੀ ਤਰੀਕ ਦਾ ਧਰਨੇ ਤੋਂ ਜਿਹੜਾ ਅਸੀਂ ਮੁਜ਼ਾਹਰਾ ਕਰਨਾ, ਧਰਨਾ ਲਾਉਣਾ, ਉਹਦੇ ਵਿੱਚ ਮੀਟਿੰਗ ਕਰਕੇ ਸਾਰੀਆਂ ਜਥੇਬੰਦੀਆਂ ਐਲਾਨ ਕਰਾਂਗੇ ਵੀ ਅਗਲਾ ਪ੍ਰੋਗਰਾਮ ਕਿੱਥੇ ਲਾਉਣਾ, ਕਿੱਥੇ ਧਰਨਾ ਲਾਉਣਾ, ਕਿੱਥੇ ਬੈਠਣਾ, ਕਿੰਨਾ ਲੰਮਾ ਸਮਾਂ ਬੈਠਣਾ ਪਵੇ ਉਹ ਬੈਠਾਂਗੇ। ਧੰਨਵਾਦ ਜੀ।
ਅੱਛਾ, ਟਾਈਮ ਦੱਸੋਗੇ ਮਾੜਾ ਜਿਹਾ ਕਿੰਨੇ ਕੁ ਵਜੇ ਦਾ ਹੈ?
ਤਕਰੀਬਨ ਉਸ ਦਿਨ ਅਸੀਂ ਗਿਆਰਾਂ ਕੁ ਵਜੇ ਇਕੱਠੇ ਹੋਣ ਦਾ ਪ੍ਰੋਗਰਾਮ ਰੱਖਿਆ ਹੋਇਆ, ਸਾਢੇ ਕੁ ਗਿਆਰਾਂ ਨੂੰ ਸਟੇਜ ਚਲਾ ਦਿਆਂਗੇ। ਜੇ ਪ੍ਰਮਾਤਮਾ ਨੇ ਧੁੰਦ ਧੰਦ ਤੋਂ ਬਚਤ ਰੱਖੀ ਤਾਂ ਪਹਿਲਾਂ ਵੀ ਇਕੱਠ ਹੋ ਸਕਦਾ ਇਹ। ਤੇ ਇਕੱਠ ਸਰਕਾਰ ਨੂੰ ਦੱਸਦੇ ਹਾਂ, ਇਕੱਠ ਲੋਹੇ ਦੀ ਲੱਠ ਜਦੋਂ ਵੱਜਦੀ ਜ਼ਾਲਮ ਦੇ ਤਰੇਲੀਆਂ ਲਿਆਂਦੀ ਆ, ਕਿਉਂਕਿ ਆ ਪੰਜੇ ਉਂਗਲਾਂ ਨੇ, ਜਿੰਨਾ ਚਿਰ ਅੱਡੋ ਅੱਡੀ ਨੇ ਉਂਗਲਾਂ ਨੇ, ਪਰ ਜਦੋਂ ਇਕੱਠੀਆਂ ਹੋ ਕੇ ਮੁੱਕਾ ਮੁੱਕਾ ਬਣਦਾ, ਜਦੋਂ ਵੱਜਦਾ ਜਵਾੜਿਆਂ ਦੇ ਜ਼ਾਲਮ ਦੇ ਤਾਂ ਬੱਤੀ ਦੇ ਬੱਤੀ ਬਾਹਰ ਲਿਆਉਂਦਾ। ਧੰਨਵਾਦ।
ਅੱਜ ਅਸੀਂ ਸਾਰੇ ਸਾਡੇ ਨੌਜਵਾਨ ਨੌਜਵਾਨਾਂ ਦੀ ਦਿਲਾਂ ਦੀ ਧੜਕਣ, ਅਣਖੀ ਤੇ ਗੈਰਤਮੰਦ ਭਾਨਾ ਸਿੱਧੂ ਜੀ ਨੇ ਸਦਾ ਹੀ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ। ਜਿਨ੍ਹਾਂ ਤੇ ਜ਼ਬਰ ਹੋਇਆ ਉਹਨਾਂ ਦੇ ਹੱਕ ਵਿੱਚ ਖੜ੍ਹਾ। ਭਾਵੇਂ ਸਾਡੇ ਲੁਟੇਰੇ ਸੀਗੇ, ਏਜੰਟ ਲੁਟੇਰੇ ਸੀਗੇ, ਉਹਨਾਂ ਦੇ ਭਾਵੇਂ ਨਜਾਇਜ਼ ਕਬਜ਼ੇ ਕੀਤੇ ਸੀ, ਬੀਬੀਆਂ ਤੇ ਜ਼ੁਲਮ ਹੋਇਆ, ਹਰੇਕ ਥਾਂ ਤੇ ਉਹ ਖੜ੍ਹਿਆ। ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀਗਾ ਤੇ ਸਰਕਾਰ ਤਾਂ ਉਹਨਾਂ ਕੰਮਾਂ ਨੂੰ ਦਬਾਉਂਦੀ ਸੀ, ਉਹ ਕੰਮ ਭਾਨਾ ਸਿੱਧੂ ਕਰਦਾ ਰਿਹਾ ਜਿਹੜੇ ਸਰਕਾਰ ਤੋਂ ਹੋ ਨਹੀਂ ਸਕੇ ਸੀਗੇ। ਜਿਹੜੇ ਸਾਡੇ ਅਸੀਂ ਕਿੱਲੇ ਕਿੱਲੇ ਇੱਕ ਇੱਕ ਦੋ ਵੇਚ ਕੇ ਏਜੰਟ ਲੁਟੇਰੇ ਸੀਗੇ, ਉਹ ਭੱਜ ਜਾਂਦੇ ਸੀ ਤੇ ਇਹ ਯੋਧਾ ਸਾਰੇ ਜਥੇਬੰਦੀਆਂ ਨਾਲ ਰਲ ਕੇ ਉਹਨੂੰ ਨੱਥ ਪਾਉਂਦਾ ਹੁੰਦਾ ਸੀ।